ਮੈਂ ਇਸ ਚੀਜ਼ ਵਿੱਚ ਆਉਣਾ ਨਹੀਂ ਚਾਹੁੰਦਾ ਸੀ, ਮੈਂ ਆਪਣੀ ਧੀ ਨੂੰ ਮੀਡੀਆ ਵਿੱਚ ਨਹੀਂ ਲੈ ਕੇ ਆਉਣਾ ਚਾਹੁੰਦਾ ਸੀ ਤੇ ਨਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੁੰਦਾ ਸੀ। ਤਾਂ ਮੈਂ ਇਹ ਕਹਿੰਦਾ ਆ ਵੀ ਮੈਨੂੰ ਹੁਣ ਮਜਬੂਰੀ ਕਾਰਨ ਆਉਣਾ ਪਿਆ, ਜਦੋਂ ਮੈਨੂੰ ਹੁਣ ਧਮਕੀਆਂ ਧਮਕੀਆਂ ਦੇਣ ਲੱਗ ਪਏ ਨੇ, ਮੈਂ ਤੁਹਾਡੇ ਤੇ ਕੇਸ ਕਰਾ ਦੂੰ, ਆਹ ਕਰਾ ਦੂੰ, ਆਹ ਕਰੋ, NRI ਥਾਣੇ 'ਚ ਪਰਚੇ ਦਵਾਉਣ ਲੱਗ ਪਏ ਘਰ ਵਾਲੀ ਤੋਂ। ਹੈਂ, ਅਕਸਰ ਮੇਰੀ ਵਾਈਫ ਆ ਉਹ, ਮੈਂ 35 ਲੱਖ ਖਰਚਿਆ, ਮੈਂ ਉਹਨੂੰ ਸੱਦ ਰਿਹਾ ਵੀ ਆਪਣੇ ਬੱਚਿਆਂ ਨੂੰ ਮਿਲ ਜਾ ਜਾਂ ਆ ਜਾ ਮੇਰੇ ਕੋਲ ਆ ਪੱਕੇ ਤੌਰ ਤੇ। ਕਿਉਂ ਨਹੀਂ ਆ ਰਹੀ ਉਹ? ਮੇਰਾ ਸਹੁਰਾ ਸਾਹਿਬ ਕਰ ਰਿਹਾ ਵੀ ਕਹਿੰਦਾ ਨਹੀਂ ਉਹ ਨਹੀਂ ਆ ਸਕਦੀ ਜੀ ਇੰਡੀਆ। ਕਿਉਂ ਨਹੀਂ ਆ ਸਕਦੀ? ਕਿਉਂ ਸਾਡੇ ਖਿਲਾਫ ਉਹਨੂੰ ਕੋਈ ਕੇਸ ਲਾਤਾ ਉੱਧਰ ਜਿਹੜੀ ਕਿਉਂ ਨਹੀਂ ਆ ਸਕਦੀ? ਕਿਉਂਕਿ ਪੈਸੇ ਅਸੀਂ ਲਾਏ ਆ, ਸਾਡੇ ਹੱਕ ਹਲਾਲ, ਮੇਰੇ 9 ਸਾਲ ਦੀ ਕਮਾਈ, ਕੁਵੈਤ ਦੀ ਕਮਾਈ ਲੱਗੀ ਆ। ਤੇ ਮੈਂ ਸੋਚਦਾ ਵੀ ਉਹਨਾਂ ਦਾ ਹੱਕ ਹੀ ਨਹੀਂ ਸੀ ਇੰਨੀ ਗੱਲ ਕਹਿਣ ਦਾ। ਉਹ ਕਹਿੰਦੇ ਵੀ ਆਵੇ ਆਪਣੇ, ਜਿੱਦਾਂ ਧੀ ਸਾਡੀ ਆਵੇ, ਮਿਲ ਜਾ, ਬੱਚਿਆਂ ਨੂੰ ਮਿਲ ਕੇ ਜਾਵੇ। ਨਾ ਜੀ, ਕੋਈ ਨਹੀਂ ਇੱਦਾਂ, ਉਹ ਨਹੀਂ ਆਉਣਾ ਜੀ। ਮੈਂ ਤਾਂ ਕੇਸ ਚੱਕਣ ਨੂੰ ਵੀ ਤਿਆਰ ਹਾਂ, ਸਭ ਕੁਝ ਚੱਕਣ ਨੂੰ ਤਿਆਰ ਹਾਂ।
ਅਗਰ ਹੁਣ ਤੁਹਾਡੀ ਵਾਈਫ ਆ ਜਾਵੇ ਤਾਂ ਤੁਸੀਂ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਉਸ ਦੇ ਨਾਲ ਅਗਲੀ ਜ਼ਿੰਦਗੀ ਬਿਤਾਉਣ ਨੂੰ ਤਿਆਰ ਹੋ?
ਹਾਂਜੀ ਹਾਂਜੀ, ਬਿਲਕੁਲ ਸਹੀ ਸਾਡੀ ਗੱਲ। ਮੈਂ ਬਿਲਕੁਲ ਜੀ, ਬੱਚਿਆਂ ਦੀ ਖਾਤਰ ਅਸੀਂ ਸਭ ਕੁਝ ਕਰਨੇ ਪੈਂਦਾ। ਸਭ ਤੋਂ ਵੱਡੀ ਆਪਾਂ ਨੂੰ ਚੀਜ਼ ਹੈ ਮਾਲਕ ਨੇ ਦਾਤ ਦਿੱਤੀ ਬੱਚਿਆਂ ਦੀ। ਕਿਉਂਕਿ ਮੈਂ ਵੀ ਜਿਹੜਾ ਡੇਰਾ ਬਿਆਸ ਜਾਂਦਾ, ਮੇਰੇ ਘਰ ਵਾਲੇ ਨੇ ਵੀ, ਘਰ ਵਾਲੀ ਨੇ ਵੀ ਨਾਮਦਾਨ ਲਿਆ, ਮੈਂ ਵੀ ਲਿਆ, ਮੇਰੀ ਸੱਸ ਸਹੁਰੇ ਨੇ ਜਿਹੜੀ ਫੈਮਿਲੀ ਆ ਉਹ ਵੀ ਡੇਰਾ ਬਿਆਸ ਜਾ ਰਹੇ ਆ। ਤੇ ਅਸੀਂ ਜੇ ਆਪਾਂ ਗੁਰਮੁਖ ਆ ਹੋ ਕੇ ਆਪਾਂ ਇੱਦਾਂ ਦੀਆਂ ਮਨ ਮੱਖ ਵਾਲੀਆਂ ਗੱਲਾਂ ਕਰ।